ਕਿਸ਼ਨਕੋਟ ਨਵੀਂ ਆਬਾਦੀ ਵਿਖੇ ਹਲਕਾ ਕੇਂਦਰੀ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਅਤੇ ਨਗਰ ਨਿਗਮ ਦੇ ਕਮਿਸ਼ਨਰ ਬਿਕਰਮਜੀਤ ਸਿੰਘ ਸ਼ੇਰਗਿੱਲ ਨੇ ਸੀਵਰੇਜ ਅਤੇ ਕੂੜਾ ਚੁੱਕਣ ਦੇ ਕੰਮ ਦਾ ਜਾਇਜ਼ਾ ਲਿਆ ਅਤੇ ਅਧਿਕਾਰੀਆਂ ਨੂੰ ਹਦਾਇਤਾਂ ਵੀ ਦਿੱਤੀਆਂ। ਡਾਕਟਰ ਅਜੇ ਗੁਪਤਾ ਨੇ ਕਿਹਾ ਕਿ ਦੀਵਾਲੀ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ, ਉਸ ਤੋਂ ਪਹਿਲਾਂ ਹੀ ਸ਼ਹਿਰ ਵਾਸੀਆਂ ਲਈ ਇਸ ਇਲਾਕੇ ਦੀ ਸਫਾਈ ਕੀਤੀ ਜਾਵੇਗੀ। ਇਸ ਮੌਕੇ ਤਨਵੀਰ ਕੈਂਡੀ, ਸਮਾਜ ਸੇਵਕ ਅਸ਼ੋਕ ਸਿੰਘ ਲੱਦੜ, ਸੁਦੇਸ਼ ਕੁਮਾਰ, ਰਜਿੰਦਰ ਨਈਅਰ ਵੀ ਮੌਜੂਦ ਸਨ।
ਇਹ ਜਿਹੜਾ ਇਲਾਕਾ ਨੀਵੀਂ ਆਬਾਦੀ ਕਿਸ਼ਨਕੋਟ, ਇਹਦੇ ਚ ਫਰਾਈਡੇ ਨੂੰ ਵੀ ਮੈਂ ਇੱਥੇ ਆਇਆ ਸੀ, ਤੁਸੀਂ ਮੇਰੇ ਨਾਲ ਹੀ ਸੀਗੇ। ਸਾਡੇ ਨਾਲ ਸਾਡੇ ਡਿਪਟੀ ਮੇਅਰ ਤਰਨਵੀਰ ਅ, ਕੈਂਡੀ ਜੀ ਵੀ ਸੀਗੇ। ਅਸੀਂ ਸਾਰੇ ਵਲੰਟੀਅਰ ਸਾਹਿਬਾਨ ਨੇ। ਉੱਥੋਂ ਹੀ ਫਿਰ ਮੈਂ ਫੋਨ ਕੀਤਾ ਸੀਗਾ ਕਮਿਸ਼ਨਰ ਸਾਹਿਬ ਨੂੰ। ਇਹ ਸੀਗੇ ਉਸ ਦਿਨ ਚੰਡੀਗੜ੍ਹ, ਇਹਨਾਂ ਦੀ ਪਟਿਆਲੇ ਮੀਟਿੰਗ ਸੀਗੀ ਕੋਈ, ਤੇ ਫਿਰ ਅਸੀਂ ਪਲਾਨ ਕੀਤਾ ਸੀ ਕਿ ਮੰਗਲਵਾਰ ਅਸੀਂ ਇਸ ਇਲਾਕੇ ਦਾ ਦੌਰਾ ਕਰਾਂਗੇ। ਇਹਦੇ 'ਚ ਜਿਹੜੀ ਕ੍ਰੋਨਿਕ ਪ੍ਰੋਬਲਮ ਹੈ, ਇਹ ਜਿਸ ਤਰ੍ਹਾਂ ਕਿ ਕਮਿਸ਼ਨਰ ਸਾਹਿਬ ਨੇ ਦੱਸਿਆ ਕਿ ਦੋ ਜਿਹੜੀਆਂ ਸੁਪਰ ਸਕਸ਼ਨ ਮਸ਼ੀਨ ਹੈ, ਉਹ ਲਗਾ ਦਿੱਤੀਆਂ ਜਾਣਗੀਆਂ, either tomorrow night or day after ਜੀ। ਤੇ ਜਿਸ ਤਰ੍ਹਾਂ ਕਿਹਾ ਕਿ ਵੀਕਐਂਡ ਤੱਕ ਇਹ ਪ੍ਰੋਬਲਮ, ਇਹਦੇ ਉੱਤੇ ਅਸੀਂ ਹੁਣ ਪੂਰੀ ਨਜ਼ਰ ਰੱਖਾਂਗੇ।
ਇੱਥੇ ਪ੍ਰੋਬਲਮ ਹੈ because ਦੇਖੋ, ਇਹ ਸੀਵਰ ਹੈ, ਸੀਵਰ ਦਾ ਜਿਹੜਾ ਫਲੋ ਹੈ, it is either by gravity ਜਾਂ ਬਾਈ ਬਾਈ ਲਿਫਟਿੰਗ। ਸੋ ਇੱਥੇ ਬਾਈ ਗ੍ਰੈਵਿਟੀ ਜਿੱਧਰ ਨੂੰ ਫਲੋ ਹੈ, ਉੱਥੋਂ ਤਾਂ ਅਸੀਂ ਡੀਸਿਲਟਿੰਗ ਕਰਤੀ ਹੈ ਹੁਣ, ਜਿਸ ਜਿਸ ਦਾ ਸਦਕਾ ਤੁਸੀਂ ਦੇਖ ਰਹੇ ਹੋ ਕਿ ਜਿੱਥੋਂ ਆਪਾਂ ਵਾਕ ਕਰਕੇ ਆਏ ਹਾਂ ਜਿੰਨੀ ਵੀ ਦੇਰ, ਇਹ ਇਸ 'ਚ ਹਜੇ ਐਜ਼ ਆਫ now overflow ਨਹੀਂ ਹੈ। ਜਿਹੜਾ ਹੁਣ ਇਹ ਭੀੜੀਆਂ ਗਲੀਆਂ ਦਾ ਮਸਲਾ ਰਹਿ ਗਿਆ, ਇੱਥੇ ਸੁਪਰ ਸਕਸ਼ਨ ਮਸ਼ੀਨ ਲੱਗਣੀ ਹੈ, ਬਟ ਛੋਟੀ ਲੱਗਣੀ ਹੈ, ਵੱਡੇ ਵਾਲੀ ਆਂਦੀ ਨਹੀਂ। ਸੋ ਅ, ਸਾਡੇ ਐਸਈ ਸਾਹਿਬ ਐਂਡ ਐਕਸੀਅਨ ਓ ਐਨ ਐਮ ਮੇਰੇ ਨਾਲ ਨੇ ਉਹ ਅ, ਤੇ ਇਹ ਜਿਹੜੀ ਮਸ਼ੀਨ ਹੈ, ਦੋ ਮਸ਼ੀਨਾਂ ਅਸੀਂ ਇੱਥੇ ਲਾ ਦਿਆਂਗੇ। ਇੱਕ ਮਸ਼ੀਨ ਨੇ ਇਹ ਚਾਰ ਕੁ ਦਿਨ ਜਾਂ ਪੰਜ ਦਿਨ ਚ ਕਵਰ ਉਹ ਕਲੀਅਰ ਕਰ ਦੇਣੀ ਸੀ, ਜਿਹੜੀ ਪਿੱਛੇ ਵਾਲਾ ਏਰੀਆ ਦੋ ਸੌ ਮੀਟਰ ਦੇ ਕਰੀਬ। ਸੋ ਦੋ ਮਸ਼ੀਨਾਂ ਲਾ ਕੇ ਉਸ ਨੂੰ half the time we'll clear it in two days time, ਤੇ ਮੋਸਟ ਲਾਈਕਲੀ ਜੇ ਕੱਲ੍ਹ ਸ਼ਾਮ ਨੂੰ ਲੱਗ ਜੇਗੀ ਤਾਂ I think before the weekend ਇਸ ਨੂੰ ਬਿਲਕੁਲ ਕਲੀਅਰ ਕਰ ਦਾਂਗੇ।